ਅੱਜ ਕੱਲ੍ਹ ਨਾ ਇਹ ਬਹੁਤ ਟ੍ਰੈਂਡ ਦੇ ਵਿੱਚ ਹੈ ਵੀ ਜਿਹੜਾ ਚੈੱਕ ਸੂਟ ਆ ਤੇ ਨਾਲ ਫੱਟਾ ਸਲਵਾਰ ਦੇ ਨਾਲ ਦਾ ਲਾ ਕੇ ਤੇ ਇੱਥੇ ਕਢਾਈ ਕਰਾਉਂਦੇ ਨੇ ਸਾਹਮਣੇ, ਠੀਕ ਹੈ। ਜੇ ਤੁਸੀਂ ਕਢਾਈ ਨਹੀਂ ਕਰਨੀ ਜਾਂ ਤੁਸੀਂ ਪੇਂਟ ਕਰਦੇ ਪਏ ਹੋ, ਹਨਾ, ਤੇ ਤੁਸੀਂ ਕਸਟਮਰ ਨੂੰ ਇਹ ਵੀ ਸੁਜੈਸਟ ਕਰ ਸਕਦੇ ਹੋ ਵੀ ਆਪਾਂ ਇੱਥੇ ਪੇਂਟ ਕਰ ਸਕਦੇ ਹਾਂ, ਠੀਕ ਹੈ। ਜਿਵੇਂ ਇਹਦੇ ਵਿੱਚ ਚੈੱਕ ਰੈੱਡ ਤੇ ਮਰੂਨ ਦਾ ਸੀਗਾ, ਹਨਾ, ਫਿਰ ਮੈਂ ਇਹਦੇ ਤੇ ਵੀ ਚੈਰੀ ਬਣਾ ਦਿੱਤੀਆਂ ਸੀਗੀਆਂ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ, ਜ਼ਰੂਰੀ ਨਹੀਂ ਵੀ ਇਹੀ ਬਣਾਉਣਾ ਆ। ਤੇ ਇੱਕ ਤੁਹਾਨੂੰ ਮੈਂ ਆਈਡੀਆ ਦੇ ਦਿੱਤਾ ਵੀ ਚੈੱਕ ਸੂਟ ਤੇ ਜੇ ਤੁਸੀਂ ਕਢਾਈ ਨਹੀਂ ਕਰਵਾਉਣੀ ਹੈਗੀ ਤੇ ਤੁਸੀਂ ਥੱਲੇ ਪੇਂਟ ਵੀ ਕਰ ਸਕਦੇ ਹੋ। ਪੇਂਟ ਤੁਸੀਂ ਇਹ ਦੇਖਿਓ, ਸਭ ਤੋਂ ਪਹਿਲਾਂ ਇਹਨੂੰ ਧੋ ਲੈਣਾ ਜ਼ਰੂਰ ਹੈ ਨਾ। ਜਦੋਂ ਧੋ ਲੋਗੇ ਤੇ ਇਹਦੇ ਨਾਲ ਤੁਸੀਂ ਇੱਕ ਤਾਂ ਤੁਹਾਡਾ ਜਿਹੜਾ ਵੀ ਸੁੰਗੜਨਾ ਹੋਏਗਾ, ਤੜਨਾ ਹੋਏਗਾ ਕੱਪੜਾ, ਉਹ ਆਪਣਾ ਹੋ ਜਾਂਦਾ ਹੈ।
ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਇਹਨਾਂ ਨੂੰ ਪੇਂਟ ਕਰ ਲੈਣਾ, ਠੀਕ ਹੈ, ਕਿਉਂਕਿ ਆਪਾਂ ਸਿੰਗਲ ਕੋਟ ਇੱਕ ਵਾਈਟ ਦਾ ਦੇ ਦਾਂਗੇ ਨਾ, ਫਿਰ ਉਹਦੇ ਨਾਲ ਜਿਹੜਾ ਵੀ ਆਪਾਂ ਉੱਤੇ ਕਲਰ ਕਰਦੇ ਆ ਉਹ ਬੜਾ ਹਾਈਲਾਈਟ ਹੁੰਦਾ ਆ, ਕਿਉਂਕਿ ਇੱਕ ਤੇ ਇਹ ਗਰਮ ਕੱਪੜਾ ਆ, ਹਨਾ, ਇਹ ਤੇ ਡਬਲ ਕੋਟ ਆਪਾਂ ਨੂੰ ਕਰਨਾ ਹੀ ਪੈਣਾ। ਸਿੰਗਲ ਕੋਟ ਤੇ ਇਹਦੇ ਵਿੱਚ ਹੀ ਪਤਾ ਵੀ ਨਹੀਂ ਲੱਗਣਾ ਹੈਗਾ ਨਾ ਕਿੱਧਰ ਨੂੰ ਗਿਆ ਉਹ। ਤੇ ਜੇ ਆਪਾਂ ਪਹਿਲਾਂ ਹੀ ਇਹ ਸੇਮ ਕਲਰ, ਜਿਵੇਂ ਮੰਨ ਲਓ ਆਪਾਂ ਜੇ ਰੈੱਡ ਨਾਲ ਮੈਂ ਕਰਨਾ ਸੀਗਾ ਇੱਥੇ, ਤੇ ਜੇ ਪਹਿਲਾਂ ਹੀ ਮੈਂ ਰੈੱਡ ਸਟਾਰਟ ਕਰ ਦਿੰਦੀ, ਹਨਾ, ਤੇ ਉਹਦੀ ਕਲਰ ਉੱਠ ਕੇ ਨਹੀਂ ਸੀ ਆਉਣਾ ਹੈਗਾ। ਤੇ ਵਾਈਟ ਲਾਣਾ ਜ਼ਰੂਰੀ ਏ। ਤੇ ਤੁਸੀਂ ਨਾਲ ਨਾਲ ਕਰਦੇ ਪਏ ਹੋ ਤੇ ਵੀਡੀਓ ਨੂੰ ਨਾਲ ਨਾਲ ਚਲਾ ਲਿਓ ਤੇ ਆਪਣਾ ਨਾਲ ਨਾਲ ਇਹਦੇ ਕਰੀ ਚੱਲਿਓ। ਵੇਖ ਕੇ ਆਪਣੇ ਵੀ ਕਿਸੇ ਵੀ ਚੈੱਕ ਸੂਟ ਦੇ ਉੱਤੇ ਕਰ ਸਕਦੇ ਹੋ, ਹਨਾ। ਮੈਂ ਜਿਵੇਂ ਇਹਦੇ ਘੇਰੇ ਤੇ ਕੀਤਾ ਤੇ ਬਾਹਾਂ ਤੇ ਕੀਤਾ ਆ, ਤੁਸੀਂ ਐਵੇਂ ਆਪਣੇ ਗਲੇ ਦੇ ਵਿੱਚ ਵੀ ਲਾ ਕੇ, ਗਲੇ ਦੇ ਵਿੱਚ ਜਿੱਦਾਂ ਪੱਟੀ ਆਪਾਂ ਲਾ ਲੈਂਦੇ ਹਾਂ, ਸਲਵਾਰ ਨਾਲ ਦਾ ਲਾ ਲੈਂਦੇ ਹਾਂ, ਤੇ ਜੇ ਪਤਲੀ ਪੱਟੀ ਲਾਣੀ, ਵੀ ਸ਼ੇਪ ਲਾਣੀ ਹੈ, ਉਹ ਵੀ ਉਵੇਂ ਉਹਦੇ ਤੇ ਵੀ ਕਰ ਸਕਦੇ ਹੋ, ਹਨਾ। ਤੇ ਜਿਵੇਂ ਵੀ ਤੁਸੀਂ ਡਿਜ਼ਾਈਨਿੰਗ ਆਪਣੇ ਸੂਟ ਨੂੰ ਕਰਨਾ ਆ, ਉਵੇਂ ਤੁਸੀਂ ਇਹਨੂੰ ਡਿਜ਼ਾਈਨਿੰਗ ਸੂਟ ਨੂੰ
ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਹੁਣ ਆਪਾਂ ਤੇ ਚੈਰੀ ਦੇ ਉੱਤੇ ਲਾ ਦਿੱਤਾ ਸੀ ਵਾਈਟ ਕਲਰ। ਹੁਣ ਵਾਰੀ ਹੈ ਪੱਤੀਆਂ ਦੇ ਉੱਤੇ, ਠੀਕ ਹੈ। ਇਹਨਾਂ ਸਾਰਿਆਂ ਦੇ ਉੱਤੇ ਟੋਟਲੀ ਆਪਣਾ ਜਿੰਨੀ ਵੀ ਵੇਲ ਆ, ਇਹਦੇ ਉੱਤੇ ਪਹਿਲਾਂ ਆਪਾਂ ਨੂੰ ਸਾਰੇ ਦੇ ਉੱਤੇ ਵਾਈਟ ਕਲਰ ਕਰਨਾ ਆ। ਫਿਰ ਉਸ ਤੋਂ ਬਾਅਦ ਆਪਣਾ ਮਨ ਚਾਹੇ ਤੁਸੀਂ ਕੋਈ ਵੀ ਕਲਰ ਲਾ ਸਕਦੇ ਹੋ। ਜਿਵੇਂ ਡੱਬੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ ਵੀ ਇਹ ਰੈੱਡ ਤੇ ਮਰੂਨ ਦਾ ਥੋੜਾ ਕੰਬੀਨੇਸ਼ਨ ਮੈਂ ਇਹਦਾ ਚੈਰੀਆਂ ਦੇ ਵਿੱਚ ਕਰਾਂਗੀ, ਹਨਾ। ਤੇ ਇਸ ਕਰਕੇ ਸੂਟ ਕਾਫੀ ਜ਼ਿਆਦਾ ਪਸੰਦ ਆਇਆ ਸੀ ਤੇ ਵਾਰ-ਵਾਰ ਇਹਦੀ ਡਿਮਾਂਡ ਸੀਗੀ ਵੀ ਇੱਕ ਚਲੋ ਇਹਦੀ ਵੀਡੀਓ ਪਾ ਦਿਓ, ਤੇ ਚਲੋ ਮੈਂ ਤਾਂ ਹੀ ਕਰਕੇ ਇਹ ਵੀਡੀਓ ਬਣਾਈ ਹੈ ਵੀ ਤੁਹਾਨੂੰ ਇਹਦੇ 'ਚ ਹੈਲਪ ਹੋਏਗੀ। ਤੇ ਜ਼ਰੂਰੀ ਨਹੀਂ ਤੁਸੀਂ ਕਢਾਈ ਕਰਾਣੀ ਹੈ, ਜੇ ਤੁਸੀਂ ਕਢਾਈ ਨਹੀਂ ਕਰਾਣੀ ਤੇ ਤੁਸੀਂ ਇਹਦੇ ਨਾਲ ਪੇਂਟ ਵੀ ਕਰ ਸਕਦੇ ਹੋ, ਹਨਾ। ਤੇ ਬਹੁਤ ਪਿਆਰਾ ਬਣਦਾ ਆ। ਬਾਅਦ ਵਿੱਚ ਲਾਸਟ ਦੇ ਵਿੱਚ ਤੁਹਾਨੂੰ ਮੈਂ ਇਹਦੀ ਫੋਟੋਆਂ ਲਾ ਦਾਂਗੀ, ਪੂਰੇ ਸੂਟ ਦਾ ਤੁਹਾਨੂੰ ਆਈਡੀਆ ਹੋ ਜਾਏਗਾ। ਫਿਰ ਤੁਸੀਂ ਵੀ ਆਪਣੇ ਕਿਸੇ ਵੀ ਸੂਟ ਦੇ ਉੱਤੇ, ਗਰਮ ਸੂਟ ਦੇ ਉੱਤੇ ਕਰ ਲਿਓ। ਤੇ ਕਈ ਵਾਰ ਪਲੇਨ ਸੂਟ ਵੀ ਹੁੰਦੇ ਨੇ, ਪਲੇਨ ਸੂਟ ਦੇ ਉੱਤੇ ਵੀ ਆਪਾਂ ਕਰ ਸਕਦੇ ਹਾਂ, ਹਨਾ, ਕਢਾਈ ਦੀ ਥਾਂ ਤੇ। ਜੇ ਵੱਡੇ ਪਸੰਦ ਫੁੱਲ ਨਹੀਂ ਤੁਹਾਨੂੰ ਹੈਗੇ ਤੇ ਤੁਸੀਂ ਛੋਟੀਆਂ ਛੋਟੀਆਂ ਵੇਲਾਂ ਵੀ ਬਣਾ ਸਕਦੇ ਹੋ, ਬਰੀਕ ਕੰਮ ਕਰ ਸਕਦੇ ਹੋ, ਉਹ ਬਿਲਕੁਲ ਕਢਾਈ ਦੀ ਤਰ੍ਹਾਂ ਹੀ ਲੱਗਦਾ ਆ।
ਤੁਹਾਨੂੰ ਇੱਦਾਂ ਮਹਿਸੂਸ ਹੋਣਾ ਹੀ ਨਹੀਂ ਆ ਵੀ ਇਹ ਪੇਂਟ ਕੀਤਾ, ਦੂਰੋਂ ਵੇਖਣ ਵਾਲੇ ਨੂੰ ਬਿਲਕੁਲ ਕਢਾਈ ਦੀ ਤਰ੍ਹਾਂ ਹੀ ਲੱਗਦਾ ਹੈ, ਹਨਾ। ਵੀ ਕਈਆਂ ਨੂੰ ਨਾ ਬਹੁਤਾ ਬਰੀਕ ਕੰਮ ਪਸੰਦ ਹੁੰਦਾ ਆ ਤੇ ਬਹੁਤੇ ਮੋਟੇ-ਮੋਟੇ ਫਲਾਰ ਨਹੀਂ ਪਸੰਦ ਹੁੰਦੇ। ਤੇ ਮੈਨੂੰ ਵੀ ਸੀਗਾ ਵੀ ਮੈਂ ਚਲੋ ਇੱਥੇ ਨਾ ਬਰੀਕ ਵੇਲ ਬਣਾਉਣੀ ਆ, ਕਢਾਈ ਤੇ ਚਲੋ ਆਮ ਕਰਵਾਈ ਜਾਂਦੇ ਨੇ, ਤੇ ਜਦੋਂ ਮੈਂ ਪੇਂਟ ਕਰਦੀ ਆ ਤੇ ਆਪਾਂ ਪੇਂਟ ਹੀ ਕਰਨੇ ਆ ਇਹਦੇ ਤੇ, ਹਨਾ। ਤੇ ਬਹੁਤ ਸਾਰਿਆਂ ਲੋਕਾਂ ਨੂੰ ਇਹਨੇ ਸੂਟ ਨੇ ਅਟਰੈਕਟਿਵ ਕੀਤਾ ਸੀਗਾ, ਤੇ ਜਿੱਥੇ ਵੀ ਕਿਤੇ ਪਾ ਕੇ ਜਾਈਦੇ ਸਪੈਸ਼ਲੀ ਅਗਲੇ ਪੁੱਛਦੇ ਸੀ ਤੁਸੀਂ ਕਢਾਈ ਕਰਾਈ ਏ, ਤੇ ਫਿਰ ਉਹ ਲੱਗ ਜਾਂਦੇ ਵੀ ਨਹੀਂ ਨਹੀਂ, ਇੱਥੇ ਤਾਂ ਪੇਂਟ ਕੀਤਾ ਆ। ਤੇ ਅਗਲੇ ਨੂੰ ਵੀ ਹੁੰਦਾ ਸੀ ਚਲੋ ਠੀਕ ਹੈ, ਅਸੀਂ ਵੀ ਇਹ ਚੀਜ਼ ਕਰਾਂਗੇ, ਹਨਾ। ਕਈ ਖੁਦ ਕਰ ਲੈਂਦੇ ਨੇ ਤੇ ਕਈਆਂ ਨੇ ਆਪਾਂ ਨੂੰ ਆਰਡਰ ਦਿੱਤੇ ਸੀ ਇਹਦੇ ਸੂਟ ਵਾਸਤੇ ਹੀ, ਹਨਾ, ਵੀ ਇਹਨੂੰ ਤੁਸੀਂ ਕਰਕੇ ਸਾਨੂੰ ਦਿਓ। ਤੇ ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ ਤੁਸੀਂ ਜ਼ਰੂਰ ਦੱਸਿਓ। ਬਾਕੀ ਜੇ ਠੰਡ ਜ਼ਿਆਦੀ ਹੈ ਤਾਂ ਤੁਸੀਂ ਇਹਨੂੰ ਇੱਕ ਵਾਰੀ ਨਾ ਡਰਾਇਲ ਦੇ ਨਾਲ ਸੁਕਾ ਜ਼ਰੂਰ ਲਿਓ, ਹਨਾ। ਜੇ ਤੁਸੀਂ ਵਾਈਟ ਕੋਟ ਵੀ ਕਰਦੇ ਪਏ ਹੋ ਤੇ ਤੁਸੀਂ ਡਰਾਇਲ ਦੇ ਨਾਲ ਸੁਕਾ ਕੇ ਤੇ ਅਗਲਾ ਕੋਟ ਤੁਸੀਂ ਕਰਨਾ ਆ। ਮੇਰਾ ਕੰਪਲੀਟ ਇਹ ਹੋ ਗਿਆ ਸੀਗਾ ਤੇ ਇੱਕ ਕੋਟ ਮੈਂ ਰੈੱਡ ਦੇ ਉੱਤੇ ਦੁਬਾਰੇ ਕਰਨਾ ਸੀ, ਇਸ ਕਰਕੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ। ਤੇ ਹੁਣ ਰਹਿ ਗਈ ਵਾਰੀ ਆ ਗਈ ਆਪਣੀ ਪੱਤੀਆਂ ਦੀ, ਤੇ ਹੁਣ ਆਪਾਂ ਇਹਨਾਂ ਨੂੰ ਪੱਤੀਆਂ ਨੂੰ ਵੀ ਕਰ ਲੈਣਾ ਆ ਤੇ ਸੂਟ ਆਪਣਾ ਪੂਰਾ ਕੰਪਲੀਟ ਕਰ ਲੈਣਾ ਆ। ਤੁਸੀਂ ਵੀ ਜੇ ਕੋਈ ਵੀ ਜਾਂ ਫੋਇਲ ਵਰਕ ਕਰਵਾਉਣਾ ਆ ਜਾਂ ਲੈਦਰ ਵਰਕ ਕਰਵਾਉਣਾ ਆ ਜਾਂ ਪੇਂਟ ਕਰਵਾਉਣੇ ਨੇ ਸੂਟ ਜਾਂ ਸਿੱਖਣਾ ਆ, ਸਿੱਖਣ ਵਾਸਤੇ ਤੁਹਾਨੂੰ YouTube ਦਾ ਇਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਤਾਂ ਜੋ ਤੁਹਾਨੂੰ ਨਵੇਂ ਤੋਂ ਨਵੇਂ information ਮਿਲਦੀ ਰਹੇ, ਹੈ ਨਾ, ਸੂਟਾਂ ਬਾਰੇ। ਤੇ ਹਰ ਇੱਕ ਬੰਦੇ ਦਾ ਆਪਣਾ ਆਪਣਾ ਦਿਮਾਗ ਹੁੰਦਾ ਹੈ, ਵੀਡੀਓ ਬਹੁਤ ਸਾਰੀਆਂ ਹੁੰਦੀਆਂ ਨੇ, ਪਰ ਵੱਖਰਾ ਕਰਨ ਦੀ ਕੋਸ਼ਿਸ਼ ਪੂਰੀ ਕਰੀਦੀ ਏ ਵੀ ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਡਿਟੇਲ 'ਚ ਕੋਈ ਜਾਂ ਤੁਸੀਂ ਦੇਖੀਆਂ ਜਾਂ ਸਿੱਖੀਆਂ ਤੇ ਤੁਸੀਂ ਵੀਡੀਓ ਰਾਹੀਂ ਸਿੱਖ ਸਕਦੇ ਹੋ। ਤੇ ਤੁਸੀਂ ਹਮੇਸ਼ਾ ਜੁੜੇ ਰਹੋ Reejh Artist Amandeep Kaur ਨਾਲ, ਤੇ ਸਬਸਕ੍ਰਾਈਬ ਕਰਨਾ ਬਿਲਕੁਲ ਹੀ ਨਾ ਭੁੱਲਿਓ। ਤੇ ਉਸ ਤੋਂ ਬਾਅਦ ਤੁਸੀਂ ਸੂਟ ਦੀ ਪੂਰੀ ਲੁੱਕ ਲਾਸਟ ਵਿੱਚ ਮੈਂ ਤੁਹਾਨੂੰ ਲਾ ਦਿੰਨੀ ਆ। ਤੇ ਤੁਹਾਨੂੰ ਸੂਟ ਕਿਹੋ ਜਿਹਾ ਲੱਗਾ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਸੂਟ ਇਹਦੇ ਨਾਲ ਬਣਾਉਂਦੇ ਪਏ ਹੋ ਤੇ ਤਾਂ ਵੀ ਤੁਸੀਂ ਦੱਸਿਓ ਸੂਟ ਬਣਾਉਣ ਤੋਂ ਬਾਅਦ। ਤੇ ਕਮੈਂਟ ਬਾਕਸ ਵਿੱਚ ਇਹ ਵੀ ਜ਼ਰੂਰ ਦੱਸਿਓ ਵੀ ਕੌਣ-ਕੌਣ ਆਪਣੇ ਨਾਲ ਵੀਡੀਓ ਰਾਹੀਂ ਸਿੱਖਦੇ ਪਏ ਨੇ। ਜੇ ਤੁਸੀਂ ਮੇਰੀ ਵੀਡੀਓ ਤੋਂ ਕੋਈ ਚੀਜ਼ ਸਿੱਖਣ ਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਆ ਕੇ ਦੱਸਿਓ ਵੀ ਤੁਸੀਂ ਕਿਹੜਾ ਕਿਹੜਾ ਫਲਾਰ ਸਿੱਖਿਆ ਜਾਂ ਕਿਹੜੀ ਕਿਹੜੀ ਚੀਜ਼ ਸਿੱਖੀ। ਜੇ ਤੁਹਾਨੂੰ ਕੋਈ ਫਲਾਰ ਨਹੀਂ ਆਉਂਦੇ, ਹਨਾ, ਜਾਂ ਤੁਸੀਂ ਸਿੱਖਣੇ ਨੇ ਤੇ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਫਲਾਰ ਦਾ ਨਾਮ ਲਿਖ ਕੇ ਸੈਂਡ ਕਰ ਸਕਦੇ ਹੋ, ਹਨਾ। ਤੇ ਫਿਰ ਮੈਂ ਹੋ ਸਕੇਗਾ ਤਾਂ ਉਸ ਦੀ ਵੀਡੀਓ ਬਣਾਵਾਂਗੀ ਜ਼ਰੂਰ। ਟਾਈਮ ਜ਼ਰੂਰ ਲੱਗ ਸਕਦਾ ਹੈ ਕਿਉਂਕਿ ਕੰਮ ਵੀ ਹੈ ਨਾ, ਤੇ ਵੀਡੀਓ ਤੁਹਾਡੇ ਲਈ ਆਉਣਗੀਆਂ ਜ਼ਰੂਰ, ਪਰ ਥੋੜ੍ਹਾ ਥੋੜ੍ਹਾ ਟਾਈਮ ਜ਼ਰੂਰ ਉਹਦੇ ਵਿੱਚ ਲੱਗ ਸਕਦਾ ਆ। ਤੇ ਜਿਹੜੇ ਤੁਸੀਂ ਕਮੈਂਟ ਬਾਕਸ ਵਿੱਚ ਤੁਸੀਂ ਇੱਕ ਦੱਸੋਗੇ ਵੀ ਤੁਸੀਂ ਕੋਈ ਫਲਾਰ ਸਿੱਖਣਾ ਆ, ਤੇ ਉਹ ਵੀਡੀਓ ਮੈਂ ਤੁਹਾਡੇ ਲਈ ਜ਼ਰੂਰ ਬਣਾਵਾਂਗੀ। ਤੇ ਲਾਸਟ ਵਿੱਚ ਹੁਣ ਤੁਸੀਂ ਆਪਾਂ ਦੇਖਦੇ ਹਾਂ, ਹੁਣ ਆਪਣਾ ਪੂਰਾ ਕੰਪਲੀਟ ਪੱਤੀਆਂ ਤੇ ਹੋ ਗਈਆਂ ਨੇ। ਹੁਣ ਆਪਾਂ ਬਲੈਕ ਆਊਟਲਾਈਨ ਕਰ ਦੇਣੀ ਹੈ ਜਿੱਦਾਂ ਵੇਲ ਨੂੰ ਆਪਾਂ ਵਿੱਚ ਵਿੱਚ ਦੀ। ਤੇ ਫੋਟੋ ਜ਼ਰੂਰ ਦੇਖੋ ਕਿਹੋ ਜਿਹਾ ਲੱਗਾ ਤੁਹਾਨੂੰ ਸੂਟ। ਪੂਰਾ ਸੂਟ ਦੀ ਫੋਟੋ ਦੇਖੋ ਤੁਸੀਂ, ਕਿੰਨਾ ਪਿਆਰਾ ਲੱਗਦਾ ਪਿਆ। ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਰੀਝ ਦੇ ਨਾਲ।